ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਜਿਹੜੀ ਵੱਡੀ khabar ਆ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਚੰਡੀਗੜ੍ਹ ਦੇ 10 ਸੈਕਟਰ ਦੇ ਵਿੱਚ ਜਿਹੜਾ ਗ੍ਰੇਨੇਡ ਹਮਲਾ ਹੋਇਆ ਸੀ, ਉਹਦੇ ਵਿੱਚ ਜਿਹੜੀ police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਦੋ ਨੌਜਵਾਨਾਂ ਨੂੰ ਜਿਹੜਾ ਖੰਨਾ ਤੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵੱਲੋਂ ਇਹ ਹਮਲਾ ਕੀਤਾ ਗਿਆ ਸੀ। ਔਰ ਅੱਜ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨਾਂ ਦਾ ਜਿਹੜਾ ਨਾਮ ਹੈ, ਇੱਕ ਦਾ ਨਾਮ ਵਿਸ਼ਾਲ ਮਸੀਹ ਹੈ, ਇੱਕ ਦਾ ਨਾਮ ਰੋਹਿਨ ਮਸੀਹ ਦੱਸਿਆ ਜਾ ਰਿਹਾ ਹੈ। ਰੋਹਨ ਮਸੀਹ ਜਿਹੜਾ ਹੈਗਾ ਉਹ ਅੰਮ੍ਰਿਤਸਰ ਦੇ ਰਮਦਾਸ ਦਾ ਰਹਿਣ ਵਾਲਾ ਹੈ ਤੇ ਅੱਜ ਮਾਨਯੋਗ ਅਦਾਲਤ ਅੰਮ੍ਰਿਤਸਰ ਦੇ ਵਿੱਚ ਰੋਹਨ ਮਸੀਹ ਨੂੰ ਜਿਹੜਾ ਪੇਸ਼ ਕਰਕੇ ਅੱਜ ਜਿਹੜੀ police ਵੱਲੋਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਲਈ ਜਿਹੜਾ ਆ ਉਹਨੂੰ ਲਿਜਾਇਆ ਗਿਆ ਔਰ ਰਿਮਾਂਡ ਜਿਹੜਾ ਆ ਉਹ ਹਾਸਲ ਕੀਤਾ ਗਿਆ। ਔਰ ਰਿਮਾਂਡ ਇਸ ਵਾਸਤੇ ਹਾਸਲ ਕੀਤਾ ਗਿਆ ਕਿ ਇਸ ਮਾਮਲੇ ਦੇ ਵਿੱਚ ਹੋਰ ਜਿਹੜੇ ਵੱਡੇ ਜਿਹੜੇ ਖੁਲਾਸੇ ਹੋ ਸਕਣ ਕਿ ਆਖਿਰਕਾਰ ਇਸ ਗ੍ਰੇਨੇਡ ਹਮਲੇ ਦਾ ਆਖਿਰਕਾਰ ਮਤਲਬ ਕੀ ਸੀ, ਕਿਉਂ ਇਹ ਹਮਲਾ ਕੀਤਾ ਗਿਆ। ਇਸ ਵੇਲੇ ਜਿਹੜਾ ਮਾਨਯੋਗ ਅਦਾਲਤ ਵਿੱਚ ਜਿਹੜਾ ਆ ਉਹ ਰਿਮਾਂਡ ਹਾਸਲ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਕਈ ਹੋਰ ਜਿਹੜੇ ਇਸ ਮਾਮਲੇ ਦੇ ਵਿੱਚ ਖੁਲਾਸੇ ਹੋ ਸਕਦੇ ਨੇ।
ਬਾਈਟ ਦਿੱਤੀ ਨਹੀਂ ਯਾਰ। ਬਾਈਟ ਤਾਂ ਲਾ, ਬਾਈਟ ਤਾਂ।
ਪਰਲੇ ਬੰਨੇ, ਉੱਪਰ ਦੇ ਬੰਨੇ, ਪਰਲੇ ਬੰਨੇ, ਉੱਪਰ।
ਠੀਕ ਹੈ, ਅਫਸਰ ਕਿਹੜਾ ਸੀ? ਅਫਸਰ ਕਿਹੜਾ ਸੀ? ਅਫਸਰ ਕਿੱਥੇ ਆ? ਸਰ ਕਿੱਧਰ ਗਏ? ਥੋੜਾ ਬਹੁਤ ਦੱਸ ਤਾਂ ਦੋ ਸਰ ਨੂੰ। ਨਿਕਲ ਗਿਆ ਹੈਂ? ਨਹੀਂ ਯਾਰ, ਕਹਿੰਦੇ ਦੱਸ ਕੇ ਜਾਵਾਂਗੇ, ਦੱਸਿਆ ਹੀ ਨਹੀਂ। ਤਾਰ ਤਾਂ ਲੱਗੀ ਆ।
ਥੋੜਾ ਦੱਸ ਦਿਓ ਨਾ।
ਥੋੜਾ ਬਹੁਤ ਸਰ,
ਸਰ, ਥੋੜਾ ਥੋੜਾ,
ਮੈਂ ਕੋਈ ਕਮੈਂਟ ਨਹੀਂ,
ਥੋੜਾ ਬਹੁਤ ਦੱਸ ਦਿਓ,
ਸਰ, ਥੋੜਾ ਜਿਹਾ ਦੱਸ ਦਿਓ,
ਕੋਈ ਕਮੈਂਟ ਨਹੀਂ,
ਥੋੜਾ ਦੱਸ ਦਿਓ ਬਸ।
ਥੋੜਾ ਬਹੁਤਾ ਦੱਸ ਦਿਓ ਕੀ
ਨੋ ਕਮੈਂਟਸ।
ਬਸ ਸਰ, 2 ਘੰਟੇ ਤੇ
ਸਰ, ਥੋੜਾ ਬਹੁਤਾ ਦੱਸ ਦਿਓ ਨਾ।
ਮੈਂ ਨੋ ਕਮੈਂਟਸ।
ਬੈਠੇ ਆ, ਥੋੜਾ ਬਹੁਤ ਦੱਸੋ। ਇਹਨੂੰ ਲੈ ਕੇ ਕਿੱਥੋਂ, ਕਾਬੂ ਕਿੱਥੋਂ ਆਇਆ ਸਰ?
ਸਰ, ਥੋੜਾ ਬਹੁਤਾ ਦੱਸ,
ਦਫ਼ਤਰ ਲੈ ਕੇ ਚੱਲੀ ਆਫਿਸ।
ਸਰ, ਕਾਬੂ ਕਿੱਥੋਂ ਆਇਆ ਥੋੜਾ ਜਿਹਾ?
ਸਰ, ਥੋੜਾ ਬਹੁਤਾ ਦੱਸ ਦਿਓ ਸਰ, ਪਲੀਜ਼ ਥੋੜਾ ਜਿਹਾ ਤਾਂ, ਅਸੀਂ ਵੀ ਬੜੀ ਦੇਰ ਦੀ ਵੇਟ ਕਰ ਰਹੇ ਹਾਂ।
ਮੈਂ ਨੋ ਕਮੈਂਟਸ, ਮੈਂ no comments.
Sir, please, I request to you, sir, please,
Okay, thank you, thank you,
sir,
ਥੋੜਾ ਜਿਹਾ, ਥੋੜਾ
thank
ਥੋੜਾ ਜਿਹਾ,
ਥੋੜਾ।
you ਜੀ। ਨਹੀਂ ਜੀ,
ਸਰ, ਥੋੜਾ ਜਿਹਾ ਬਲੀਵ ਕਰ ਦਿਓ ਬਸ ਅਸੀਂ।
2 ਘੰਟੇ ਹੋ ਗਏ ਬੈਠੇ।
ਨੋ ਕਮੈਂਟਸ, thank you.
ਕਿੱਥੋਂ ਕਾਬੂ ਕਿੱਥੋਂ ਕੀਤਾ ਸਰ, ਇੰਨਾ ਹੀ ਦੱਸ ਦਿਓ, ਕਾਬੂ ਕਿੱਥੋਂ ਆਇਆ?
ਸਰ, ਥੋੜਾ ਜਿਹਾ ਦੱਸ ਦਿਓ ਪਲੀਜ਼, ਅਸੀਂ ਵੇਖੋ ਬੜੀ
ਇਹ ਸਾਡੇ ਡੀਜੀ ਸਾਹਿਬ ਦੱਸਣਗੇ ਜੀ। Okay, thank you.
sir, ਥੋੜਾ ਬਹੁਤਾ ਤੇ ਸਰ ਦੱਸ ਦਿਓ ਥੋੜੀ।
ਮੈਂ ਕੁਛ ਨਹੀਂ, thank you.
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher Punjab news channel.